ਇਸ ਵੇਲੇ ਦੀ ਵੱਡੀ ਖਬਰ SULTANPUR LODHI ਤੋਂ ਸਾਹਮਣੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ, SULTANPUR LODHI ਦੀ police ਵੱਲੋਂ ਕਸਟਡੀ ਦੇ ਵਿੱਚ ਰੱਖੇ ਗਏ ਇੱਕ ਨੌਜਵਾਨ ਦੀ ਭੇਦ ਭਰੇ ਹਾਲਾਤਾਂ 'ਚ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋ ਰਿਹਾ। ਹਾਲਾਂਕਿ police ਵੱਲੋਂ ਨੌਜਵਾਨ ਨੂੰ ਸਿਵਲ ਹਸਪਤਾਲ SULTANPUR LODHI ਵਿਖੇ ਲਿਆਂਦਾ ਗਿਆ ਸੀ, ਪਰੰਤੂ ਉੱਥੇ ਮੌਜੂਦ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਜੀ ਹਾਂ, ਪਰਿਵਾਰ ਵੱਲੋਂ ਸਥਾਨਕ police ਤੇ ਗੰਭੀਰ ਦੋਸ਼ ਲਗਾਏ ਜਾ ਰਹੇ ਨੇ ਅਤੇ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਪਿਛਲੇ ਦਿਨੀ ਜ਼ਿਲ੍ਹਾ ਕਪੂਰਥਲਾ ਦੇ ਹਲਕਾ SULTANPUR LODHI ਦੇ ਪਿੰਡ ਮਸੀਤਾ ਵਿਖੇ ਨਸ਼ੇ ਦੀ ਓਵਰਡੋਜ਼ ਕਾਰਨ ਨੌਜਵਾਨ ਦੀ ਮੌਤ ਹੋਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਸੀ। 25 ਸਾਲ ਦੇ ਮ੍ਰਿਤਕ ਨੌਜਵਾਨ ਦੀ ਲਾਸ਼ ਇੱਕ ਸ਼ਮਸ਼ਾਨ ਘਾਟ ਤੋਂ ਬਰਾਮਦ ਹੋਈ ਸੀ। ਮ੍ਰਿਤਕ ਨੌਜਵਾਨ ਪਿੰਡ ਦੇ ਮੌਜੂਦਾ ਸਰਪੰਚ ਹਰਮੇਸ਼ ਸਿੰਘ ਗੋਰਾ ਦਾ ਇਕਲੌਤਾ ਪੁੱਤਰ ਸੁਖਜਿੰਦਰ ਸਿੰਘ, ਜਿਸ ਦੀ ਕਿ ਉਮਰ 25 ਸਾਲ ਸੀ। ਪਰਿਵਾਰ ਵੱਲੋਂ ਨੌਜਵਾਨ ਦੇ ਕਤਲ ਦੀ ਸ਼ੰਕਾ ਪ੍ਰਗਟਾਈ ਗਈ ਸੀ, ਜਿਸ ਬਾਬਤ ਇੱਕ ਸ਼ਿਕਾਇਤ ਥਾਣਾ SULTANPUR LODHI ਵਿਖੇ ਦਿੱਤੀ ਗਈ ਸੀ, ਜਿਸ ਤੇ ਕਾਰਵਾਈ ਕਰਦੇ ਹੋਏ police ਵੱਲੋਂ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਕੁਝ ਸ਼ੱਕੀ ਨੌਜਵਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਸੀ, ਜਿਨ੍ਹਾਂ ਚੋਂ ਇੱਕ ਦੀ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਨੌਜਵਾਨ ਦੀ ਲਾਸ਼ ਨੂੰ ਸਿਵਲ ਹਸਪਤਾਲ SULTANPUR LODHI ਦੀ ਮੋਰਚਰੀ ਵਿੱਚ ਰਖਵਾ ਦਿੱਤਾ ਗਿਆ। ਦੂਜੇ ਪਾਸੇ ਮੌਕੇ ਤੇ ਪਹੁੰਚੇ ਮ੍ਰਿਤਕ ਵੀਰਪਾਲ ਪੁੱਤਰ ਗੁਰਮੇਲ ਸਿੰਘ ਪਿੰਡ ਮਸੀਤਾ ਥਾਣਾ SULTANPUR LODHI ਦੇ ਪਰਿਵਾਰਕ ਮੈਂਬਰਾਂ ਨੇ police ਤੇ ਗੰਭੀਰ ਦੋਸ਼ ਲਗਾਏ ਨੇ। ਪਰਿਵਾਰ ਦਾ ਦੋਸ਼ ਹੈ ਕਿ police ਵੱਲੋਂ ਸਰਪੰਚ ਦੀ ਸ਼ਹਿ ਤੇ ਸਾਡੇ ਮੁੰਡੇ ਨਾਲ ਕੁੱਟਮਾਰ ਕੀਤੀ ਗਈ ਹੈ, ਜਿਸ ਦੇ ਚਲਦਿਆਂ ਉਸ ਦੀ ਮੌਤ ਹੋ ਗਈ। ਲਿਹਾਜ਼ਾ ਉਹਨਾਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਮ੍ਰਿਤਕ ਨੌਜਵਾਨ ਦੇ ਭਰਾ ਵੱਲੋਂ police ਉੱਤੇ ਉਸ ਦੇ ਭਰਾ ਨੂੰ ਨਸ਼ਾ ਦੇਣ ਦੇ ਵੀ ਦੋਸ਼ ਲਗਾਏ ਜਾ ਰਹੇ ਨੇ। ਉਧਰ ਦੂਜੇ ਪਾਸੇ ਘਟਨਾ ਸਥਾਨ ਤੇ ਪਹੁੰਚੇ ਐਸਪੀਡੀ ਕਪੂਰਥਲਾ ਪ੍ਰਭਜੋਤ ਸਿੰਘ ਵਿਰਕ ਨੇ ਕਿਹਾ ਕਿ ਮਾਮਲੇ ਦੀ ਜਾਂਚ ਜਿਹੜੀ ਹੈ ਗੰਭੀਰਤਾ ਦੇ ਨਾਲ ਕੀਤੀ ਜਾ ਰਹੀ ਹੈ ਤੇ ਪਰਿਵਾਰ ਦੇ ਵੱਲੋਂ ਵੱਡੇ ਆਰੋਪ ਜਿਹੜੇ ਨੇ police ਦੇ ਉੱਪਰ ਲਗਾਏ ਜਾ ਰਹੇ ਨੇ ਅਤੇ ਰੋਂਦੇ ਕੁਰਲਾਉਂਦੇ ਪਰਿਵਾਰ ਦਾ ਜਿਹੜਾ ਆ ਹਾਲ ਨਹੀਂ ਦੇਖ ਹੁੰਦਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪਰਿਵਾਰ ਜਿਹੜਾ ਆ ਹਸਪਤਾਲ ਦੇ ਬਾਹਰ ਬੈਠਾ ਆ ਤੇ ਰੋਡ ਜਾਮ ਕਰ ਦਿੱਤਾ। ਉਹਨਾਂ ਦੇ ਵੱਲੋਂ police ਮੁਲਾਜ਼ਮਾਂ ਤੇ ਸਖਤ ਕਾਰਵਾਈ ਦੀ ਜਿਹੜੀ ਹੈ ਮੰਗ ਕੀਤੀ ਜਾ ਰਹੀ ਹੈ।
ਠੀਕ ਆ, ਅਸੀਂ ਬਲਦੇਵ ਜਿਹੜਾ ਵਾ, ਬਲਦੇਵ ਏਦਾਂ ਗਲੇ ਤੇ ਹੱਥ ਰੱਖ ਕੇ ਬੋਲਦਾ, ਉਹਨੂੰ ਅਸੀਂ ਕਿਹਾ ਏਦਾਂ ਭਾਜੀ ਮਾਰਨਾ ਮਾਰਨਾ, ਬੱਚੇ ਮਰ ਜਾਣਗੇ। ਇਹਨਾਂ ਨੇ ਰਾਤ ਉਹ ਕੁੱਟਣੀ ਕੁੱਟੇ ਮੁੰਡੇ, ਉਹ ਕੁੱਟਣੀ ਕੁੱਟੇ। ਹੁਣ ਜਦੋਂ ਸਾਡਾ ਮੁੰਡਾ ਮਰ ਗਿਆ, ਉਦੋਂ ਇਹ ਸਾਰੀ police ਕੁੱਤਿਆਂ ਨੂੰ ਇਕੱਠੀ ਹੋ ਕੇ ਤੇ ਇੱਥੇ ਹਸਪਤਾਲ ਲੈ ਆਏ ਸਾਡੇ ਮੁੰਡੇ। ਇਹਨਾਂ ਨੇ ਸਾਡਾ ਮੁੰਡਾ ਕਾਹਤੋਂ ਮਾਰਿਆ? ਜੇ ਸਾਡੇ ਮੁੰਡੇ ਨੇ ਬਿਆਨ ਲੈ ਲਈ। ਸਾਡਾ ਪੀ ਕੇ ਸਾਡਾ ਮੁੰਡਾ ਮਾਰਤਾ ਇਹਨਾਂ ਨੇ।
ਸਾਨੂੰ ਨਿਆਂ ਚਾਹੀਦਾ ਵਾ, ਇਹ ਬੰਦੇ ਸਾਰੇ ਚਾਹੀਦੇ ਜਿਹੜੇ ਵੀ ਹੈਗੇ ਸੀ ਰਾਤ ਨੂੰ ਡਿਊਟੀ ਤੇ।
ਸਾਡਾ ਮੁੰਡਾ ਮਾਰਤਾ।
ਨਹੀਂ, ਪਰਚਾ ਕਰਾ ਕੇ ਨਿਆਂ ਲੈਣਾ।
ਸਾਡਾ ਮੁੰਡਾ, ਮੈਂ ਕਿਹਾ ਕੱਲ ਸਾਡੇ ਅੱਖੀਂ ਦੇਖਣ ਦੀ ਗੱਲ ਵਾ, ਸਾਹਮਣੇ ਦੀ ਗੱਲ ਆ। ਕੱਲ ਮਰਵਾਇਆ ਬਹੁਤ।
ਮੈਂਬਰ ਪੰਚਾਇਤ ਨੇ ਸਾਰੀ ਨੇ ਮਰਾਇਆ ਨਾਲ ਹੋ ਗਏ, 5-6 ਜਣੇ ਆਏ ਰਾਤ ਨੂੰ, ਦਾਰੂ ਪੀ ਕੇ ਮਾਰਿਆ ਇਹਨਾਂ ਨੇ, ਕੁੱਟਿਆ ਆਪ।
ਆਹ ਮੁੰਡਾ ਨਾਲ ਸੀ,
ਮੈਂ ਨਾਲ ਹੀ ਸੀਗਾ।
ਇਹ ਵੀ ਨਾਲ ਸੀ। ਇਹ ਦੋਵੇਂ ਮੁੰਡੇ ਤਾਂ ਅਸੀਂ ਆਪ ਪੇਸ਼ ਕਰਾ ਕੇ ਗਏ। ਅਸੀਂ ਕਿਹਾ ਕੋਈ ਗੱਲ ਨਹੀਂ, ਜੇ ਤੁਹਾਨੂੰ ਸ਼ੱਕ ਆ, ਵਹਿਮ ਆ, ਕੋਈ ਗੱਲ ਨਹੀਂ, ਅਸੀਂ ਸਾਡੇ ਮੁੰਡਿਆਂ ਤੇ ਪਰਚਾ ਪਾ ਦਿਓ, ਇਹਨਾਂ ਨੂੰ ਜੇਲ੍ਹ ਕਰਾ ਦਿਓ।
ਹਵਾਲਾਤ ਮੈਂ ਵੀ ਨਾਲ ਸੀ, ਦਾਰੂ ਪੀ ਕੇ ਇਹਨਾਂ ਨੇ ਕੁੱਟਿਆ ਵਾ ਨਾਲ, ਆਪ ਘਟਾਇਆ ਵਾ।
ਜਿਹੜੇ ਜਿਹੜੇ
ਕੱਢ ਕੇ ਥਾਣੇ ਤੋਂ
ਸਰਪੰਚ ਦੇ ਕੋਲ ਮਰਵਾਇਆ, ਸਰਪੰਚ ਦੀ ਘਰ ਵਾਲੀ ਨਾਲ
ਘਟਨਾ ਹੋਈ ਕਿ ਪੁਲਿਸ ਵਾਲਿਆਂ ਨੇ ਮਾਰ ਦਿੱਤਾ।
ਪੁਲਿਸ ਨੇ ਮਾਰ ਕੀ ਕਿਸ ਕੰਮ ਦੇ ਵਿੱਚ ਅਰੈਸਟ ਪਾਈ ਸੀ?
ਹਾਂਜੀ। ਕੱਲ ਅਸੀਂ ਪੇਸ਼ ਕਰਕੇ ਗਏ ਆ।
ਹਾਂ, ਆਪ ਵੀ
ਇਹਦਾ। ਹਾਂਜੀ, ਸਰਪੰਚ ਦਾ ਮੁੰਡਾ ਮੁੱਕ ਗਿਆ ਆਪ, ਠੀਕ ਆ। ਇਹਨਾਂ ਮੇਰੇ ਨਿਆਣੇ ਦਾ ਨਾਂ ਲਾਤਾ, ਦੱਸਣ ਗਏ, ਇਹਨਾਂ ਨੂੰ ਫਸਾਤਾ ਵੀ ਇਹ ਤੁਸੀਂ ਇਹ ਦੇਖ ਕੇ ਆਏ, ਦੇਖ ਕੇ ਦੱਸਿਆ ਆਣ ਕੇ, ਠੀਕ ਆ। ਆਣ ਕੇ ਜਦੋਂ ਦੱਸਿਆ ਤੇ ਫਿਰ ਜਦੋਂ ਮੁੰਡੇ ਘੱਲੇ ਨਾਲ ਇਹਨਾਂ ਨੇ ਜਾ ਕੇ ਤੇ ਆ ਮੁੰਡੇ ਮੇਰੇ ਨੇ ਜਾ ਕੇ ਦੱਸਿਆ ਵੀ ਇੱਥੇ ਪਿਆ, ਤੇ ਇਸ ਕਰਕੇ ਇਹਨਾਂ ਨੇ ਆਪਦੇ ਮੁੰਡੇ ਨੂੰ ਸਾਂਭ ਸੂਤ ਕੇ ਫੇਰ ਕੰਮ ਕੀਤਾ।
ਇਹ ਮੁੰਡਾ ਸਰਪੰਚ ਦਾ ਕਿਵੇਂ ਮਰਿਆ?
ਪੋਸਟਮਾਰਟਮ ਨਹੀਂ ਕਰਵਾਇਆ।
ਸਰਪੰਚ ਦਾ ਮੁੰਡਾ ਕਿਵੇਂ ਮਰਿਆ ਸੀ?
ਉਹਨੇ ਆਪ ਟੀਕਾ ਲਾਇਆ।
ਠੀਕ ਗੱਲ।
ਹਾਂਜੀ।
ਅੱਛਾ, ਤੇ ਇਹ ਬੱਚੇ ਜਿਹੜੇ ਆ ਇਹ ਵੀ ਕੁਝ ਗਲਤ ਸੀ?
ਇਹਨੇ ਮੁੰਡੇ ਮੇਰੇ ਨੇ ਵੀ।
ਨਹੀਂ, ਇਹ ਨਹੀਂ।
ਇਹ ਨਹੀਂ, ਇਹ ਸਹੀ ਸੀ, ਮੇਰਾ ਮੁੰਡਾ ਜਿਹੜਾ ਮੁੱਕ ਗਿਆ।
ਜਿਹੜਾ ਦੂਜਾ ਦੋਵੇਂ ਬ੍ਰਦਰ ਸੀਗੇ ਕਸਟਡੀ ਦੇ ਵਿੱਚ?
ਦੋਵੇਂ।
ਹਾਂਜੀ ਹਾਂਜੀ, ਦੋਨੇ ਸੀਗੇ।
ਹਾਂਜੀ,
ਦੂਜਾ ਕਿਹੜਾ ਸੀਗਾ?
ਹਾਂਜੀ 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 ਹਾਂਜੀ
ਤੁਸੀਂ ਨਾਲ ਸੀਗੇ?
ਹਾਂਜੀ।
ਹਸਪੀਟਲ ਲਿਆਂਦਾ ਗਿਆ ਉਹਨਾਂ ਨੂੰ
ਹਾਂਜੀ, ਮਾਰ ਕੇ ਲਿਆਂਦਾ ਗਿਆ ਹਸਪੀਟਲ ਤੋਂ, ਥਾਣੇ।
ਮਰੇ ਹੋਏ ਨੂੰ ਲਿਆਂਦਾ ਗਿਆ।
ਥਾਣੇ?
ਹਾਂਜੀ,
ਹਾਂਜੀ।
ਤੁਸੀਂ ਨਾ
ਇੱਥੇ ਮੁੱਕੇ ਪਏ ਨੂੰ ਲਿਆਂਦਾ ਉਹਨਾਂ ਨੇ।
ਕਿ ਬਸ ਮੈਨੂੰ ਨਿਆਂ ਚਾਹੀਦਾ, ਮੇਰਾ ਪੁੱਤ ਮੈਨੂੰ ਦੇ ਦੇਣਾ, ਠੀਕ ਆ।
ਸਰਪੰਚ ਵੀ ਆਇਆ ਨਾਲ।
ਹਾਂ,
ਸਰਪੰਚ ਨੇ, ਮੈਂਬਰਾਂ ਨੇ ਸਾਰਿਆਂ ਰਲ ਕੇ ਕੁੱਟਿਆ ਰਾਤ ਨੂੰ ਥਾਣੇ ਦੇ ਵਿੱਚ,
ਮੈਨੂੰ ਮੇਰਾ ਨਿਆਂ ਚਾਹੀਦਾ ਤੇ ਮੇਰਾ ਪੁੱਤ ਮੈਨੂੰ ਦੇ ਦੇਣਾ ਤੇ ਮੈਂ ਕੋਈ ਕਾਰਵਾਈ ਨਹੀਂ ਕਰੂੰਗੀ, ਨਹੀਂ ਤੇ ਮੈਂ ਕਾਰਵਾਈ ਕਰੂੰਗੀ ਇਹਨਾਂ ਤੇ, ਪੁਲਿਸ ਵਾਲਿਆਂ ਤੇ ਵੀ, ਸਰਪੰਚ ਤੇ ਵੀ, ਠੀਕ ਆ।
ਇਹਨੇ ਬਾਦੀਆਂ ਨੂੰ ਲਾਓ ਪੁਲਿਸ ਵਾਲਿਆਂ ਨੂੰ।
ਪੁਲਿਸ ਨੇ ਪਰਚਾ ਦਰਜ ਕੀਤਾ ਜਾਂ ਪੁੱਛ ਗਿੱਛ ਲਈ ਬੁਲਾਇਆ ਗਿਆ ਸੀ?
ਸ਼ੱਕ ਤੌਰ ਤੇ ਚੱਕਿਆ।
ਸ਼ੱਕ ਤੌਰ ਤੇ।
ਤੁਸੀਂ ਆਪ ਛੱਡ ਕੇ ਗਏ ਸੀ ਜਾਂ ਪੁਲਿਸ ਨੇ ਅਰੈਸਟ ਕੀਤਾ?
ਛੱਡ ਕੇ ਆਪ ਗਏ ਸੀ ਤੁਸੀਂ?
ਆਪ ਛੱਡ ਕੇ ਗਿਆ ਸੀਗੇ।
ਹਾਂਜੀ।
ਆਪ ਛੱਡ ਕੇ।
ਮੇਰਾ ਨਾਮ ਜੀ ਰਾਹੁਲ ਆ। ਭਰਾ ਮੇਰੇ ਨੂੰ ਇਹਨਾਂ ਨੇ ਚੱਕਿਆ ਸੀਗਾ ਸ਼ੱਕ ਤੌਰ ਤੇ, ਠੀਕ ਹੈ ਵੀ। ਦੁਪਹਿਰ ਨੂੰ ਵੀ ਕੁੱਟਿਆ ਵਾ, ਰਾਤ ਨੂੰ ਪੰਚਾਇਤ ਮੈਂਬਰ ਨੇ ਆਣ ਕੇ ਰਲ ਕੇ ਕੁੱਟਿਆ ਵਾ, ਠੀਕ ਹੈ ਜੀ। ਉੱਥੇ ਮੁੱਕ ਗਿਆ ਵਾ ਤਾਂ ਸਵੇਰ ਇਹ ਚਿੱਟਾ ਪਲਾਉਂਦੇ ਸੀਗੇ ਉਹਨੂੰ ਵੀ ਉੱਠ ਉੱਠ, ਕੁਛ ਨਹੀਂ ਹੋਇਆ, ਚਿੱਟਾ ਪੀ।
ਤੁਸੀਂ ਨਾਲ ਹੀ ਸੀਗੇ?
ਹਾਂਜੀ, ਮੈਂ ਨਾਲ ਹੀ ਸੀਗਾ।
ਪੁੱਛ ਗਿੱਛ ਲਈ ਦੋਵਾਂ ਭਰਾਵਾਂ ਨੂੰ ਲਿਆਂਦਾ ਗਿਆ ਸੀ?
ਹਾਂਜੀ, ਦੋ ਭਰਾਵਾਂ ਨੂੰ ਲਿਆਂਦਾ ਗਿਆ ਸੀਗਾ।
ਮਾਮਲਾ ਕੀ ਸੀ ਪੂਰਾ? ਤੇ ਤੁਹਾਨੂੰ ਕਿੱਦਾਂ ਹੋਇਆ?
ਮਾਮਲਾ ਕੁਛ ਨਹੀਂ ਸੀਗਾ, ਸਰਪੰਚ ਦਾ ਮੁੰਡਾ ਟੀਕਾ ਲਾ ਕੇ ਆਪ ਮੁੱਕ ਗਿਆ। ਸਾਨੂੰ ਫੋਨ ਕੀਤਾ ਸੀਗਾ ਦੇਖ ਕੇ ਆ, ਉਹ ਵੀ ਆਇਆ ਨਹੀਂ ਘਰੇ। ਮੈਂ ਦੇਖਣ ਗਿਆ, ਫਿਰ ਆਣ ਕੇ ਇਹਨਾਂ ਨੂੰ ਦੱਸਿਆ ਵਾ, ਇਸੇ 'ਚ ਮੈਨੂੰ ਫਸਾਤਾ ਇਹਨਾਂ ਨੇ।
ਤੁਸੀਂ ਦੋਨਾਂ ਭਰਾਵਾਂ ਨੂੰ ਸਿਰਫ ਕੀ ਪੁੱਛਗਿੱਛ ਕੀਤੀ ਗਈ ਪੁਲਿਸ ਵੱਲੋਂ?
ਹਾਂਜੀ, ਦੋ ਭਰਾਵਾਂ ਨੂੰ ਹੀ। ਪੁੱਛਗਿੱਛ ਇਹੋ ਜਿਹੀ ਕੀਤੀ ਗਈ ਆ ਵੀ ਕਿੱਦਾਂ ਮੁੱਕਾ ਵਾ, ਕਿੱਥੋਂ ਲੈ ਕੇ ਆਂਦਾ ਵਾ। ਸਾਨੂੰ ਤੇ ਇੰਨਾ ਪਤਾ ਨਹੀਂ, ਅਸੀਂ ਤੇ ਨਾਲ ਵੀ ਨਹੀਂ ਗਏ। ਹਾਂਜੀ, ਇਹ ਗੱਲ ਹੋਈ ਆ।
ਕੀ ਰਾਤ ਹੋਇਆ ਕੀ ਦੱਸੋ?
ਰਾਤ ਕੁਛ ਨਹੀਂ, ਇਹ ਆਏ ਸੀਗੇ ਪੰਚਾਇਤ ਮੈਂਬਰ ਗੱਡੀ 'ਚ, ਇਹਨਾਂ ਨੇ ਦਾਰੂ ਵੀ ਪੀਤੀ, ਉਹਨਾਂ ਨੂੰ ਪੈਸੇ ਵੀ ਦਿੱਤੇ ਆ, ਤੇ ਇਹਨਾਂ ਨੇ ਬਾਦਾਂ ਸਾਨੂੰ ਸਾਈਡ ਤੇ ਲਿਜਾ ਕੇ ਕੁੱਟਿਆ ਵਾ ਦੋਵਾਂ ਨੂੰ।
ਤੁਹਾਨੂੰ ਦੋਨਾਂ ਨੂੰ?
ਹਾਂਜੀ, ਦੋ ਭਰਾਵਾਂ ਨੂੰ ਕੁੱਟਿਆ ਇਹਨਾਂ ਨੇ, ਤੇ ਉਹ ਮੁੱਕ ਗਿਆ ਵਾ ਤੇ ਇਹਨੂੰ ਚਿੱਟਾ ਪਿਲਾਉਂਦੇ ਸੀ ਮੁੱਕੇ ਪਏ ਨੂੰ ਵੀ ਪੀ ਪੀ, ਕੁਛ ਨਹੀਂ ਹੋਇਆ। ਹਾਂਜੀ, ਫੇਰ ਹਸਪਤਾਲ ਲੈ ਕੇ ਆਏ ਆ ਤੇ ਬਾਦਾਂ ਹੁਣ ਇੱਥੇ ਬੋਡੀ ਨੂੰ ਮੁੱਕਾ ਪਿਆ ਸੀਗਾ।
ਇਹ ਹਸਪੀਟਲ ਜਦੋਂ ਲਿਆਂਦਾ ਉਦੋਂ ਡੈਥ ਹੋ
ਹਾਂਜੀ
ਕੋਈ ਨਸ਼ਾ ਪਤਾ ਕਰਦਾ ਸੀ ਪਹਿਲਾਂ ਉਹ?
ਹਾਂਜੀ, ਕਰਦਾ ਸੀ, ਥੋੜਾ ਬਹੁਤਾ ਕਰਦਾ ਸੀ, ਇੰਨਾ ਨਹੀਂ ਕਰਦਾ।
ਨਸ਼ਾ ਪਤਾ?
ਹਾਂਜੀ
ਤੇ ਪੁਲਿਸ ਚਿੱਟਾ ਤੁਸੀਂ ਕਹਿ ਰਹੇ ਆਪ ਪਿਆਰੀ ਸੀ?
ਹਾਂਜੀ, ਆਪ ਭਰਾ ਸੀ। ਹਾਂਜੀ, ਪਤਾ ਨਹੀਂ ਜੀ ਇਹਨਾਂ।
ਚਿੱਟਾ ਪੁਲਿਸ ਕੋਲ ਕਿੱਥੋਂ ਆਇਆ?
ਮੈਂਬਰ ਸਰਪੰਚ ਹੀ ਦੇ ਕੇ ਗਏ
ਹੁਣ ਮੰਗ ਕੀ ਕਰਨੀ ਚਾਹੁੰਦੇ ਹੋ ਤੁਸੀਂ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਇਹ ਪੁਲਿਸ ਖਿਲਾਫ ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ ਹਾਂਜੀ।
ਹਾਂਜੀ, ਕਰਦੇ ਆ। ਘਟਨਾ ਹੀ ਕੱਲ੍ਹ ਹੀ ਪੇਸ਼ ਕਰਾ ਕਰਾ ਕੇ ਗਏ ਮੁੰਡਿਆਂ ਨੂੰ ਤੇ ਇਹਨਾਂ ਨੇ ਰਾਤ ਨੂੰ ਮਾਰ ਦਿੱਤਾ ਨਿਆਣਿਆਂ ਨੂੰ।
ਕਿਹਨਾਂ ਨੇ ਮਾਰਿਆ?
ਪੁਲਿਸ ਨੇ ਵੀ ਕੁੱਟਿਆ ਤੇ ਸਰਪੰਚ ਨੇ ਤੇ ਪੰਚਾਇਤ ਆਈ ਸੀ ਨਾਲ, ਦੋ ਚਾਰ ਬੰਦੇ, ਇਹਨਾਂ ਨੇ ਕੁੱਟਿਆ, ਸਾਈਡ ਤੇ ਕਰਕੇ ਮਾਰ ਦਿੱਤਾ। ਵੀਰਪਾਲ, 25 ਸਾਲ ਦਾ,
ਸ਼ਾਦੀशुਦਾ ਸੀ ਜਾਂ ਕਿੱਦਾਂ?
ਸ਼ਾਦੀशुਦਾ ਨਹੀਂ, ਕੁਆਰਾ ਹੀ ਸੀ।
ਨਹੀਂ ਨਹੀਂ, ਗਵਾਰਾ ਸੀਗਾ।
ਇਹ ਕੁਆਰਾ ਸੀ।
ਹਾਂਜੀ, ਮੈਂ ਤਾਂ ਆਇਆ ਵਾਂ ਉਹਦਾ।
ਤੁਸੀਂ ਕੀ ਲੱਗਦੇ ਉਹਨਾਂ ਦੇ? ਤੁਸੀਂ ਪੁਲਿਸ ਤੇ ਕਾਰਵਾਈ ਦੀ ਗੱਲ ਕਰਦੇ, ਲੱਗਦਾ ਤੁਹਾਨੂੰ ਪੁਲਿਸ ਤੇ ਕਾਰਵਾਈ ਹੋ ਸਕਦੀ?
ਹਾਂਜੀ, ਕਰਨੀ ਹੈ ਕਰ ਹੋ ਸਕਦੀ ਹੈ ਜੀ ਕਾਰਵਾਈ।
ਹੁਣ ਲਾਸ਼ ਇਸ ਵੇਲੇ ਕਿੱਥੇ ਹੈ?
ਲਾਸ਼ ਤੇ ਹਸਪੀਟਲ ਜਮ੍ਹਾਂ ਕਰਾਈ ਹੈ ਜੀ।
ਤੁਸੀਂ ਚੈੱਕ ਕੀਤਾ?
ਨਹੀਂ ਜੀ, ਅਜੇ ਚੈੱਕ ਨਹੀਂ ਕੀਤਾ, ਦੇਖਾਇਆ ਨਹੀਂ ਸਾਨੂੰ।
ਪਤਾ ਕਿੱਦਾਂ ਲੱਗਾ ਕਿ ਮੌਤ ਹੋਈ?
ਮੌਤ ਸਾਨੂੰ ਫੋਨ ਕਰਾਇਆ ਪੁਲਿਸ ਵਾਲਿਆਂ ਕੋਲ, ਇਹਨਾਂ ਨੇ ਮੁੰਡੇ ਨੇ ਗੱਲ ਕੀਤੀ ਹੈ ਸਾਡੇ ਨਾਲ ਵੀ ਮੁੰਡਾ ਤੁਹਾਡਾ ਵੀ ਦਾਖਲ ਵਾ ਇੱਥੇ।
ਕੀ ਨਾਮ ਕਿਸੇ ਦਾ?
ਵੀਰਪਾਲ ਜੀ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਮਲਕੀਤ।
ਕਿਹੜਾ ਪਿੰਡ?
ਮਸੀਤਾਂ ਜੀ।
ਕੀ ਲੱਗਦੇ ਬੱਚੇ ਦੇ?
ਤਾਇਆ ਜੀ।
ਦੇਖੋ, ਇੱਕ ਇਨਸੀਡੈਂਟ ਸਾਡੇ ਇੱਥੇ ਰਿਪੋਰਟ ਹੋਇਆ ਹੈਗਾ, ਜਿਹਦੇ ਵਿੱਚ ਅਸੀਂ ਜਿਹੜੀ ਹੁਣ ਕਾਰਵਾਈ ਕਰਵਾ ਰਹੇ ਹੈਗੇ ਆ ਮੈਜਿਸਟ੍ਰੇਟ ਸਾਹਿਬ ਤੋਂ। ਉਸ ਤੋਂ ਬਾਅਦ ਜੋ ਵੀ ਫੈਕਟਸ ਜੋ ਵੀ ਆਉਣਗੇ, ਉਸ ਹਿਸਾਬ ਦੇ ਜੋ ਵੀ ਕਾਰਵਾਈ ਬਣਦੀ ਹੈਗੀ ਉਹ ਕਰਾਂਗੇ। ਫਿਲਹਾਲ ਜਿਹੜਾ ਹੈਗਾ ਇਮੀਡੀਏਟਲੀ ਜਿਹੜੀ ਹੈਗੀ ਆ ਅਸੀਂ ਕਾਨੂੰਨ ਮੁਤਾਬਕ ਜੋ ਪ੍ਰਕਿਰਿਆ ਮੁਤਾਬਕ ਜਿਹੜੀ ਹੈਗੀ ਆ ਮੈਜਿਸਟ੍ਰੇਟ ਸਾਹਿਬ ਤੋਂ ਇਹਨਾਂ ਦੀ ਜਿਹੜੀ ਇਨਕੁਆਇਰੀ ਕਰਵਾ ਰਹੇ ਹਾਂ ਜੀ।
ਇਹ ਸਰ, ਉਹਨਾਂ ਵੱਲੋਂ ਬੜੇ ਗੰਭੀਰ ਆਰੋਪ ਪੁਲਿਸ ਦੇ ਉੱਤੇ ਲਾਏ ਗਏ ਕਿ ਹਾਂ ਵੀ ਪੁਲਿਸ ਨੇ ਖੁਦ ਚਿੱਟਾ ਦੇ ਰਹੀ ਸੀ ਉਹਨੂੰ, ਕੋਸ਼ਿਸ਼ ਕੀਤੀ ਗਈ, ਕੁੱਟਮਾਰ ਕੀਤੀ ਗਈ। ਇਹ ਇਸ ਤਰ੍ਹਾਂ ਦੇ ਗੰਭੀਰ ਆਰੋਪ ਆ ਜਿਹੜੇ ਪਰਿਵਾਰ ਵੱਲੋਂ ਲਾਏ ਜਾ ਰਹੇ।
ਦੇਖੋ, ਇਹ ਚੀਜ਼ਾਂ ਇਸ ਇਨੀਸ਼ੀਅਲ ਇਨਵੈਸਟੀਗੇਸ਼ਨ ਇਨੀਸ਼ੀਅਲ ਸਟੇਜ ਤੇ ਹੈਗੀ ਆ ਤੇ ਜਿਹੜੇ ਫੈਕਟਸ ਹੈਗੇ ਆ, ਉਹਨਾਂ ਨੂੰ ਵੈਰੀਫਾਈ ਕਰਕੇ ਹੀ ਕਾਰਵਾਈ ਕੀਤੀ ਜਾਊਗੀ। ਐਸੀ ਵੈਸੀ ਹਜੇ ਤੱਕ ਕੋਈ ਗੱਲ ਨਹੀਂ ਹੈਗੀ ਜੀ। Thank
ਇਸ ਮਾਮਲੇ 'ਚ ਫੜਿਆ ਗਿਆ ਸੀ ਇਹਨੂੰ ਜੀ?
ਇਹਦੇ ਵਿੱਚ ਜਿਹੜਾ ਸੀਗਾ, ਇਹਦੇ ਵਿੱਚ ਕੋਈ ਡਰੱਗਸ ਡੋਜ਼ ਦਾ ਜਿਹੜਾ ਸੀਗਾ, ਉਸ ਦੇ ਪੁੱਛਗਿੱਛ ਦੇ ਵਿੱਚ ਇਹਨੂੰ ਲਿਆਂਦਾ ਗਿਆ ਸੀਗਾ ਉਸ ਦੇ ਵਿੱਚ।
ਪੁੱਛਗਿੱਛ ਦੌਰਾਨ।
ਤੇ ਮੌਤ ਹੋਈ ਕਦੋਂ ਜੀ ਇਹਦੀ?
ਜੀ। ਦੇਖੋ, ਇਹ ਸਾਰੇ ਪਾਰਟ ਆਫ ਇਨਵੈਸਟੀਗੇਸ਼ਨ ਹੈਗੀਆਂ, ਪੋਸਟਮਾਰਟਮ ਤੋਂ ਬਾਅਦ ਹੀ ਮੈਂ ਐਗਜ਼ੈਕਟਲੀ ਤੁਹਾਨੂੰ ਦੱਸ ਪਾਊਂਗਾ। ਮੈਂ ਵੀ ਤੁਹਾਡੇ ਸਾਹਮਣੇ ਜਿਹੜੀ ਹੈਗੀ ਆ ਵੈਰੀਫਾਈ ਫੈਕਟ ਕਰਨ ਤੋਂ ਬਾਅਦ ਹੀ ਦੱਸਾਂਗਾ। Thank you.
Custody ਦੌਰਾਨ ਕੋਈ ਦਿੱਕਤ ਆਈ ਸੀ ਇਹਨੂੰ ਜੀ?
ਦੇਖੋ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਵੈਰੀਫਾਈ ਕਰਕੇ ਮੈਂ ਦੱਸ ਸਕਦਾ। Thank you.
Sir, ਕੀ ਨਾਮ ਸੀ ਇਹਨਾਂ ਦਾ ਤੇ ਕੀ ਤੇ ਕਦੋਂ ਲੈ ਕੇ ਆਏ ਸੀ ਇਹਨਾਂ ਨੂੰ?
ਵੀਰਪਾਲ ਸਿੰਘ ਸੀਗਾ ਜੇ ਹੈਗਾ ਜੀ। ਇਹ ਮੈਂ ਚੈੱਕ ਕਰਕੇ ਤੁਹਾਨੂੰ ਦੱਸ ਸਕਦਾ ਹਾਂ ਜੀ।
ਠੀਕ ਹੈ ਸਰ।
Thank you.